ਇੱਕ ਪਾਸੇ ਧਨਾਢ ਲੋਕ ਤੇ ਦੂਸਰੇ ਪਾਸੇ ਗਰੀਬ ਅਪਾਹਜ ਪਰਿਵਾਰ। ਅਪਾਹਜ ਪਰਿਵਾਰ ਦੇ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਇੱਕ ਪਿੰਡ ਦਾ ਵਿਅਕਤੀ ਜਿਹੜਾ ਏ ਉਹ ਉਹਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਏ। ਚਾਰ ਸਾਲ ਬਾਅਦ ਇਨਸਾਫ ਮਿਲਦਾ ਏ। ਅੱਜ ਸਾਡੇ ਨਾਲ ਸਰਬੱਤ ਦਾ ਭਲਾ ਸਾਂਝਾ ਮੰਚ ਜਿਹੜਾ ਜਥੇਬੰਦੀ ਹੈ ਜਿਹੜੀ ਅੱਜ ਸਾਡੇ ਨਾਲ ਮੌਜੂਦ ਹੈ, ਪਰ ਕਈਆਂ ਲੋਕਾਂ ਨੇ ਉਸ ਜਥੇਬੰਦੀ ਤੇ ਬੜੇ ਐਲੀਗੇਸ਼ਨ ਲਾਏ ਸੀ ਕਿ ਇਹ ਜਥੇਬੰਦੀ ਵਿਕ ਗਈ ਏ, ਇਸ ਜਥੇਬੰਦੀ ਨੇ ਪੈਸੇ ਇਸ ਕੇਸ ਦੇ ਵਿੱਚ ਖਾ ਲਏ ਨੇ। ਪਰ ਅੱਜ ਇੱਕ ਬਹੁਤ ਵੱਡੀ ਚਪੇੜ ਉਹਨਾਂ ਲੋਕਾਂ ਦੇ ਮੂੰਹ ਤੇ ਆ। ਅੱਜ ਪੂਰੀ ਦੀ ਪੂਰੀ ਜਿਹੜੀ ਜਥੇਬੰਦੀ ਹੈ ਸਾਡੇ ਨਾਲ ਮੌਜੂਦ ਹੈ ਤੇ ਆਪਾਂ ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਇਸ ਕੇਸ ਦੇ ਵਿੱਚ ਇਸ ਕੇਸ ਨੂੰ ਲ- ਅੰਤ ਤੱਕ ਪਹੁੰਚਾਉਣ ਤੱਕ ਉਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਅ, ਸਾਹਮਣਾ ਕਰਨਾ ਪਿਆ। ਅੱਜ ਸਾਡੇ ਨਾਲ ਅ, ਜਥੇਬੰਦੀ ਦੇ ਚੇਅਰਮੈਨ ਮੌਜੂਦ ਨੇ। ਭਾਈ ਸਾਹਿਬ ਜੀ, ਸਾਡੇ ਅ, ਚੈਨਲ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਅ, ਕੀ ਨਾਮ ਤੁਹਾਡਾ?
ਮੇਰਾ ਜੀ ਅਨਮੋਲ ਸਿੰਘ ਨਾਮ ਹੈ, ਜਥੇਬੰਦੀ ਸਰਬੱਤ ਦਾ ਭਲਾ ਸਾਂਝਾ ਮੰਚ ਦਾ ਮੈਂ ਚੇਅਰਮੈਨ ਪੰਜਾਬ ਹਾਂ ਜੀ।
ਅੱਜ ਚਾਰ ਸਾਲ ਬਾਅਦ ਇੱਕ ਬੱਚੀ ਨੂੰ ਇਨਸਾਫ ਮਿਲਿਆ ਹੈ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੈਂ ਇਹੋ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਆ ਕਿ ਜਿਹੜੀ ਇੱਕ ਦੂਜੇ ਤੇ ਦੂਸ਼ਣਬਾਜ਼ੀ, ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਬਜਾਏ ਜੇਕਰ ਇਹੋ ਹੀ ਸਾਰੀਆਂ ਜਥੇਬੰਦੀਆਂ ਰਲ ਕੇ ਉਸ ਜਿਹੜੇ ਗਰੀਬ ਮਾਤੜ ਬੰਦੇ ਇਹੋ ਜਿਹੇ ਨਾਲ ਧੱਕਾ ਹੁੰਦਾ, ਉਹਦੇ ਪਿੱਛੇ ਤਗੜੇ ਹੋ ਕੇ, ਹਿੰਮਤ ਮਾਰ ਕੇ ਜੇਕਰ ਸਾਰੇ ਰਲ ਕੇ ਇਕਮੁੱਠ ਹੋ ਕੇ ਚੱਲਣ ਤੇ ਹਰ ਕਿਸੇ ਨੂੰ ਪੰਜਾਬ ਦੇ ਵਿੱਚ ਇਨਸਾਫ ਮਿਲੇ। ਪਰ ਉਸ ਟਾਈਮ ਤੁਹਾਨੂੰ ਪਤਾ ਬਾਬਾ ਜੀ ਵੀ, ਪੱਤਰਕਾਰ ਸਾਹਿਬ ਵੀ, ਇਹਨਾਂ ਨੇ ਮਤਲਬ ਕੀ ਕੀਤਾ ਸੀਗਾ, ਕਈ ਬੰਦਿਆਂ ਨੇ ਲਾਈਵ ਹੋ ਕੇ ਸਾਡੀ ਜਥੇਬੰਦੀ ਨੂੰ, ਅਸੀਂ ਆਪਣਾ ਸਟਰਗਲ ਕਰ ਰਹੇ ਸੀਗੇ, ਬੱਚੀ ਨੂੰ ਆਪਣੀ ਧੀ ਬਣਾਇਆ ਸੀਗਾ, ਪਰ ਇਹਨਾਂ ਨੇ ਸਾਡੇ ਸਾਥ ਦੇਣ ਦੀ ਬਜਾਏ ਸਾਡੇ ਤੇ ਦੂਸ਼ਣਬਾਜ਼ੀਆਂ ਕੀਤੀਆਂ ਕਿ ਤੁਸੀਂ ਪੈਸੇ ਲੈ ਲਏ, ਤੁਸੀਂ ਵਿਕ ਗਏ, ਜਦ ਕਿ ਆਹ ਜਿਹੜੇ ਮੈਡੀਕਲ ਐਵੀਡੈਂਸ ਦੇ ਵਿੱਚ ਵੀ ਇਹਨਾਂ ਨੇ ਹੇਰਫੇਰ ਕਰਵਾਇਆ ਸੀਗਾ, ਉਹ ਡਾਕਟਰ ਰਿਜ਼ਾਈਨ ਕਰ ਗਈ ਆ। ਜਿਹੜੇ ਇਹਨਾਂ ਨੇ ਹੋਰ ਵੀ ਆਪਣੀਆਂ ਡਾਕੂਮੈਂਟਸ ਤਿਆਰ ਕੀਤੇ ਸੀਗੇ, ਬੜਾ ਸਟਰਗਲ ਕਰਕੇ ਅਸੀਂ ਸਾਰਾ ਚੇਂਜ ਕਰਵਾ ਲਿਆ। ਔਰ ਸਪੈਸ਼ਲੀ ਜਿਹੜੀ ਮੈਡੀਕਲ ਐਵੀਡੈਂਸ ਦੇ ਵਿੱਚ ਆਇਆ ਸੀਗਾ ਬੱਚੀ ਨਾਲ ਹੋਇਆ ਕੁਛ ਨਹੀਂ ਆ ਜੀ, ਉਹਦੇ ਵਿੱਚ ਵੀ ਅਸੀਂ ਇਹੋ ਜਿਹੇ ਕਾਨੂੰਨ ਜਿਹੜੇ ਆਪਣਾ ਹਾਈ ਕੋਰਟ, ਸੁਪਰੀਮ ਕੋਰਟ ਦੇ ਲਿਆ ਕੇ ਦਿੱਤੇ, ਜਿਹਦੇ ਵਿੱਚ medical and over oral evidence conflict, if medical evidence and oral evidence are contradicting, conflicted with each other, only oral evidence will prevail over medical evidence, ਕਿ ਜਦੋਂ ਮਤਲਬ ਮੈਡੀਕਲ ਤੇ ਔਰਲ ਐਵੀਡੈਂਸ ਦੇ ਵਿੱਚ ਕੰਟਰਾਡਿਕਸ਼ਨ ਆਪਸ ਦੇ ਵਿੱਚ ਆਉਂਦੀ ਹੈ ਜੀ, ਮੇਲ ਨਹੀਂ ਖਾਂਦੇ, ਉਹਦੇ ਵਿੱਚ ਜਿਹੜਾ ਆ ਔਰਲ ਐਵੀਡੈਂਸ ਪ੍ਰਵੇਲ ਕਰਨਾ ਬਣਦਾ। ਇਸ ਇਹਨਾਂ ਕਾਨੂੰਨਾਂ ਦੇ ਆਧਾਰ ਤੇ ਅਸੀਂ ਲੜਾਈ ਲੜ ਕੇ ਤੇ ਅਸੀਂ ਅਪਾਹਜ ਜਿਹੜਾ ਪਰਿਵਾਰ ਹੈ, ਉਹਨਾਂ ਦੀ ਬੱਚੀ ਨੂੰ, ਜਿਹੜੀ ਸਾਡੀ ਬੱਚੀ ਆ ਜੀ, ਉਹਨੂੰ ਅਸੀਂ ਇਨਸਾਫ ਦਵਾਇਆ।
ਤਾਂ ਇੱਕ ਪਾਸੇ ਧਨਾਢ ਲੋਕ ਤੇ ਇੱਕ ਪਾਸੇ ਗਰੀਬ ਅਪਾਹਜ ਪਰਿਵਾਰ। ਕਈ ਇਹੋ ਜਿਹੇ ਜਿਹੜੇ ਪਰਿਵਾਰ ਹੁੰਦੇ, ਚੰਗੇ ਭਲੇ ਪਰਿਵਾਰ ਹੁੰਦੇ ਨੇ, ਜਦੋਂ ਇਹੋ ਜਿਹਾ ਕੇਸ ਆਉਂਦਾ ਹੈ ਤੇ ਉਹ ਚੁੱਪ ਕਰ ਜਾਂਦੇ ਨੇ। ਤੇ ਇਸ ਟਾਈਮ ਤੇ ਇੱਕ ਪਾਸੇ ਧਨਾਢ ਲੋਕ ਸੀ ਤੇ ਇੱਕ ਪਾਸੇ ਅਪਾਹਜ ਪਰਿਵਾਰ।
ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਪਰਿਵਾਰ ਨੂੰ ਕਰਨਾ ਪਿਆ?
ਮੁਸ਼ਕਲਾਂ ਸਰ ਬਹੁਤ, ਪੁਲਿਸ ਪ੍ਰਸ਼ਾਸਨ ਨਾਲ ਵੀ ਮੇਰੀ ਬੜੀ ਜੱਦੋਜਹਿਦ, ਇਵਨ ਕਿ ਝਗੜਾ ਤੱਕ ਵੀ ਮੇਰਾ ਆਫੀਸਰਸ ਦੇ ਨਾਲ ਹੋਇਆ ਸੀਗਾ ਉਦੋਂ ਕਿ ਇਹਨਾਂ ਗਰੀਬਾਂ ਨਾਲ ਧੱਕਾ ਹੋਇਆ। ਜਦੋਂ ਕਿਸੇ ਗਰੀਬ ਦੇ ਬੱਚੇ ਨਾਲ ਹੁੰਦਾ, ਸਭ ਤੋਂ ਪਹਿਲਾ ਬਲੇਮ ਪੁਲਿਸ ਅਫਸਰਾਂ ਵੱਲੋਂ ਲਾਇਆ ਜਾਂਦਾ ਜੀ ਕਿ ਇਹ ਪੈਸੇ ਕਰਕੇ ਕਰ ਰਹੇ ਆ, ਇਹ ਜਾਇਦਾਦ ਕਰਕੇ ਕਰ ਰਹੇ ਆ। ਦੂਸਰਾ ਇਲਜ਼ਾਮ ਲਾਇਆ ਜਾ ਰਿਹਾ ਕਿ ਉਹਨਾਂ ਦੀ ਪਿੰਡ ਦੇ ਵਿੱਚ ਕਿਸੇ ਨਾਲ ਜਿਹੜੀ ਆ ਜੀ ਲਾਗ ਡਾਟ ਸੀਗੀ ਔਰ ਦੂਸਰੀ ਧਿਰ ਉਹਨਾਂ ਨੂੰ ਵਰਤ ਰਹੀ ਆ। ਤੀਸਰਾ ਜਿਹੜਾ ਆ ਡਾਕਟਰ ਪੈਸੇ ਲੈ ਕੇ, ਮੈਂ ਔਨ ਕੈਮਰਾ ਕਹਿ ਰਿਹਾ, ਇਹਨਾਂ ਦਾ ਵੀ ਪ੍ਰਮਾਤਮਾ ਵੇਖਣ ਡਿਆ ਡਾਕਟਰਸ ਦਾ, ਜਿਹੜੇ ਬੈਠ ਕੇ ਕੁਰਸੀਆਂ ਦੇ ਉੱਪਰ ਔਰ ਮੈਡੀਕਲ ਰਿਪੋਰਟ ਦੇ ਵਿੱਚ ਠੋਕ ਕੇ ਹੇਰਫੇਰ ਕਰਦੇ ਆ ਜੀ, ਟੋਟਲੀ ਕਹਿ ਦਿੰਦੇ ਆ ਬੱਚੇ ਨਾਲ ਕੁਝ ਨਹੀਂ ਹੋਇਆ ਜੀ, ਉਹ ਸਾਰਾ ਕੁਝ ਇਹਨਾਂ ਨਾਲ ਹੋਇਆ। ਉਹਦੇ ਬਾਵਜੂਦ ਵੀ ਅਸੀਂ ਇਹੋ ਜਿਹੇ ਕਾਨੂੰਨ, ਅਸੀਂ ਵੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਜਾਣਦੇ ਹਾਂ ਜੀ। ਅਸੀਂ ਅੱਜ ਉਹਨਾਂ ਆਫੀਸਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਉਦੋਂ ਸਾਡੇ ਕਹਿਣੇ 'ਚ ਨਹੀਂ ਚੱਲਦੇ, ਪਰ ਅੱਜ ਤੁਸੀਂ ਇਸ ਮੀਡੀਆ ਰਾਹੀਂ ਤੁਸੀਂ ਵੇਖੋ ਕਿ ਅਸੀਂ ਤੁਹਾਡੇ ਨਾਲੋਂ ਸੂਝਵਾਨ ਹੈ ਸਾਡੀ ਜਥੇਬੰਦੀ। ਅਸੀਂ ਕਹਿੰਦੇ ਸੀ ਕਿ ਸਜ਼ਾ ਬਣਦੀ ਔਰ ਅੱਜ ਸਜ਼ਾ ਕਰਾਈ ਆ। ਇਸ ਕਰਕੇ ਪੁਲਿਸ ਅਫਸਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਭਵਿੱਖ 'ਚ ਸਾਡੀ ਜਥੇਬੰਦੀ, ਸਾਡੇ ਲੀਗਲ ਐਡਵਾਈਜ਼ਰ ਸ਼ਮਸ਼ੇਰ ਸਿੰਘ ਸਾਂਧਰਾ ਜੀ ਬੜੇ ਸਿਆਣੇ ਸੂਝਵਾਨ ਵਕੀਲ ਨੇ, ਹੋਰ ਵੀ ਸਾਡੀ ਜਥੇਬੰਦੀ 'ਚ ਹਾਈ ਕੋਰਟ ਤੱਕ ਰਜਿਸਟਰਡ ਵਕੀਲ ਨੇ, ਅਸੀਂ ਉਹਨਾਂ ਦੀ ਪ੍ਰੋਪਰ ਸਲਾਹ ਲੈ ਕੇ ਫਿਰ ਅਸੀਂ ਕੋਈ ਸਟੈਪ ਚੁੱਕਦੇ ਹਾਂ ਕਿ ਪੁਲਿਸ ਵਾਲੇ ਜਿਹੜੇ ਸਾਡੇ ਤੇ ਮਤਲਬ ਅੱਗੇ ਤੋਂ ਸਾਡੇ ਨਾਲ ਕੰਪਰੋਮਾਈਜ਼ ਕਰਨ ਤਾਂ ਕਿ ਇਹੋ ਜਿਹੇ ਜਿਹੜੇ ਵਿਚਾਰੇ ਗਰੀਬ ਮਾਤੜ ਬੰਦੇ ਆ ਜਿਹੜੇ, ਇਹਨਾਂ ਨੂੰ ਇਨਸਾਫ ਮਿਲ ਸਕੇ ਜੀ।
ਬੱਚੀ ਨੂੰ ਇਨਸਾਫ ਦਵਾ ਦਿੱਤਾ ਜਥੇਬੰਦੀ ਨੇ, ਪਰ ਜਿਹੜੀ ਜਿਹੜੇ ਡਾਕਟਰ ਨੇ ਰਿਪੋਰਟ ਬਦਲੀ ਸੀ ਤੇ ਇੱਕ ਸੱਚ ਨੂੰ ਜਿਹੜਾ ਝੂਠਾ ਕਰਾਰ ਦਿੱਤਾ ਸੀ, ਉਸ ਡਾਕਟਰ ਤੇ ਵੀ ਜਥੇਬੰਦੀ ਆਉਣ ਵਾਲੇ ਦਿਨਾਂ 'ਚ ਐਕਸ਼ਨ ਲਵੇਗੀ?
ਜਥੇਬੰਦੀ ਦੇ ਸਰ ਅਸੀਂ ਐਪਲੀਕੇਸ਼ਨ ਮੂਵ ਕੀਤੀਆਂ ਸੀਗੀਆਂ। ਉਹ ਡਾਕਟਰ ਜਿਹੜੀ ਆ ਜਿਹਨੇ ਹੇਰ ਫੇਰ ਕੀਤਾ ਸੀਗਾ ਕਿ ਬੱਚੀ ਨਾਲ ਬਿਲਕੁਲ ਕੁਝ ਨਹੀਂ ਹੋਇਆ, ਬਿਲਕੁਲ ਕੁਝ ਨਹੀਂ ਹੋਇਆ, ਉਹ ਡਾਕਟਰ ਅੱਜ ਲੱਭ ਨਹੀਂ ਰਹੀ, ਡਾਕਟਰ ਰਿਜ਼ਾਈਨ ਕਰ ਗਈ ਹੈ ਜੀ।
ਅੱਛਾ ਜੀ।
ਡਿਊਟੀ ਛੱਡ ਗਈ ਹੈ, ਡਿਊਟੀ ਛੱਡ ਗਈ ਹੈ।
ਡਿਊਟੀ ਛੱਡ ਗਈ ਹੈ। ਜਦੋਂ ਤੁਹਾਡੇ ਤੱਕ ਪਹੁੰਚ ਤੇ ਉਹਨਾਂ ਉਸ ਪਰਿਵਾਰ ਨੇ ਤੇ ਕਰਤੀ, ਉਹ ਉਹਨਾਂ ਕੋਈ ਵਿਚੋਲਾ ਵਿੱਚ ਪਾ ਕੇ ਕਿ ਤੁਸੀਂ ਇੰਨੇ ਪੈਸੇ ਲੈ ਲਓ ਤੇ ਬੈਠ ਜਾਓ, ਤੁਸੀਂ ਇਸ ਕੇਸ ਦੇ ਵਿੱਚੋਂ ਕੀ ਲੈਣਾ, ਤੇ ਉਦੋਂ ਫਿਰ ਜਥੇਬੰਦੀ ਕੀ ਸੋਚਦੀ ਸੀ?
ਸਰ ਸੋਚਣਾ ਕੀ ਆ, ਅਸੀਂ ਤੇ ਮਤਲਬ ਜਲੂਸ ਜਿਹੜਾ ਕੱਢਣਾ ਕੱਢਣਾ ਹੀ ਆ। ਅਸੀਂ ਜਿਹੜਾ ਉਹ ਪੀੜਤ ਪਰਿਵਾਰ ਸੀਗਾ, ਜਿਹੜੇ ਹੈਂਡੀਕੈਪ ਮਾਂ-ਬਾਪ ਸੀਗੇ, ਅਸੀਂ ਉਹਨਾਂ ਵੱਲ ਭੇਜਦੇ ਸੀਗੇ। ਉਹ ਸਾਡੇ ਨਾਲੋਂ ਵੀ ਦੂਣੇ ਹੋ ਕੇ ਉਹਨਾਂ ਨੂੰ ਪੈਂਦੇ ਸੀਗੇ, ਸ਼ੇਰ ਬਣ ਕੇ ਉਹਨਾਂ ਨੂੰ ਦੜਾਉਂਦੇ ਸੀਗੇ। ਜਦੋਂ ਉਹ ਦੜਾਉਂਦੇ ਸੀਗੇ, ਸਾਡਾ ਜਥੇਬੰਦੀ ਦਾ ਸਟੈਂਡ ਹੋਰ ਤਗੜਾ ਹੁੰਦਾ ਸੀਗਾ ਜੀ। ਬਸ ਇਹ ਸਾਰਾ ਕੁਝ ਹੋਇਆ ਜੀ ਉਹਨਾਂ ਦੇ ਸਟੈਂਡ ਕਰਕੇ ਹੋਇਆ।
ਜਦੋਂ ਦਬਕਾ ਵੀ ਮਾਰਿਆ, ਪੈਸੇ ਨਾਲ ਖਰੀਦਣ ਦੀ ਵੀ ਕੋਸ਼ਿਸ਼ ਕੀਤੀ ਪਰਿਵਾਰ ਨੂੰ ਜਾਂ ਜਥੇਬੰਦੀ ਨੂੰ, ਕਿ ਉਹ ਉਸ ਪਰਿਵਾਰ ਵੱਲੋਂ, ਉਸ ਧਨਾਢ ਲੋਕਾਂ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਜਥੇਬੰਦੀ ਨੂੰ?
ਬਿਲਕੁਲ ਜੀ, ਜਥੇਬੰਦੀ ਨੂੰ ਤੇ ਧਮਕੀ ਚਲੋ ਕੀ ਦੇਣੀ ਇਹਨੇ ਜੋਗੇ ਹੈ ਨਹੀਂ ਆ, ਪਰ ਇਸ ਪਰਿਵਾਰ ਨੂੰ ਜ਼ਰੂਰ ਧਮਕੀਆਂ ਦਿੰਦੇ ਸੀਗੇ, ਇਸ ਪਰਿਵਾਰ ਨੂੰ ਮਾਰ ਦਿਆਂਗੇ, ਇਹ ਕਰ ਦਿਆਂਗੇ ਉਹ। ਇਹ ਵਿਚਾਰੀ ਦੀਆਂ ਬਹੁਤ ਸਾਰੀਆਂ ਕੰਪਲੇਂਟਸ ਇਹਨੇ ਜਿਹੜੀਆਂ ਉਹਨਾਂ ਦੇ ਅਗੇਂਸਟ ਦਿੱਤੀਆਂ ਸੀਗੀਆਂ, ਪਰ ਪੁਲਿਸ ਪ੍ਰਸ਼ਾਸਨ ਕੋਈ ਇਹਨਾਂ ਦੀ ਸੁਣਵਾਈ ਨਹੀਂ ਸੀ ਕਰਦਾ। ਮੈਨੂੰ ਇੱਕੋ ਗੱਲ ਕਹੀ ਮੈਂ, ਭੈਣ ਮੇਰੀਏ, ਤੇਰੀ ਧੀ ਨਹੀਂ ਮੇਰੀ ਧੀ, ਅੱਜ ਧਮਕੀਆਂ ਦਿੰਦੇ ਆ ਨਾ, ਸਿਰਫ ਤੂੰ ਸਬਰ ਰੱਖ। ਔਰ ਅੱਜ ਅਸੀਂ ਵੀਹ ਸਾਲ ਲਈ ਠੋਕਿਆ ਤੇ ਇੱਕ ਲੱਖ ਰੁਪਈਆ ਜੁਰਮਾਨਾ ਕਰਵਾਇਆ।
ਜੁਡੀਸ਼ੀਅਲੀ, ਹਾਂਜੀ ਹਾਂਜੀ।
ਕਿਸੇ ਟਾਈਮ ਤੇ ਪੈਸਾ ਵੀ ਕੋਲ ਹੁੰਦਾ ਏ ਤੇ ਪਰਿਵਾਰ ਇਨਸਾਫ ਨਹੀਂ ਲੈ ਪਾਉਂਦਾ, ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਜੀ ਕਿ ਜਦੋਂ ਇਹੋ ਜਿਹਾ ਕੁਝ ਹੋ ਜਾਂਦਾ ਨਾ, ਲੁਕ ਛਿਪ ਕੇ ਨਹੀਂ ਰਿਹਾ ਰਿਹਾ ਕਰੋ, ਤਗੜੇ ਹੋ ਕੇ ਸਟਰਗਲ ਕਰੋ। ਪ੍ਰਮਾਤਮਾ ਹੱਕ ਸੱਚ ਤੇ ਅੰਤ ਜਿਹੜਾ ਜੇ ਇਨਸਾਫ ਮਿਲਦਾ ਹਰ ਕਿਸੇ ਨੂੰ। ਇਸ ਕਰਕੇ ਅਸੀਂ ਇਹੋ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ, ਕਿਸੇ ਨਾਲ ਵੀ ਇਹੋ ਜਿਹੀ ਵਧੀਕੀ ਹੁੰਦੀ ਹੈ, ਚੁੱਪ ਕਰਕੇ ਘਰਾਂ 'ਚ ਨਾ ਬੈਠੋ, ਆਵਾਜ਼ ਚੁੱਕੋ ਤੇ ਇਹੋ ਜਿਹੇ ਦੋਸ਼ੀਆਂ ਨੂੰ ਤੁੰਨੋ। ਤੁਸੀਂ ਇੱਕ ਤੁੰਨੋਗੇ ਤੇ ਵੀਹ ਜਿਹੜੇ ਬੰਦੇ ਇਹੋ ਜਿਹੇ ਜਿੱਦਾਂ ਮੈਂਟੈਲਿਟੀ ਜਿਨ੍ਹਾਂ ਦੀ ਗਲਤ ਆ, ਸੋਚ ਗਲਤ ਆ, ਵੀਹ ਬੰਦੇ ਜਿਹੜੇ ਬੰਦੇ ਬਣਨਗੇ। ਇਸ ਕਰਕੇ ਸਾਰਿਆਂ ਨੂੰ ਇਹੋ ਬੇਨਤੀ ਕਰਦੇ ਆ ਕਿ ਇਸ ਕੰਮ ਇਹੋ ਜਿਹਾ ਜਿਹੜਾ ਧੱਕਾ ਹੁੰਦਾ ਜੀ, ਉਹਨੂੰ ਚੁੱਪ ਕਰਕੇ ਘਰਾਂ 'ਚ ਬਰਦਾਸ਼ਤ ਨਾ ਕਰੋ, ਇਹਨੂੰ ਚੁੱਕੋ ਗੱਲ ਨੂੰ ਇਹੋ ਜਿਹੀ।
ਅਹ ਜਿਹੜੇ ਲੋਕਾਂ ਨੇ ਲਾਈਵ ਹੋ ਕੇ ਅ, ਸਿੱਧਾ ਜਥੇਬੰਦੀ ਨੂੰ ਨਿਸ਼ਾਨਾ ਬਣਾਇਆ ਸੀ ਕਿ ਇਹ ਜਥੇਬੰਦੀ ਵਿਕ ਗਈ ਹੈ, ਇਹ ਜਥੇਬੰਦੀ ਵਿਕਾਊ ਆ, ਉਹਨਾਂ ਨੂੰ ਅੱਜ ਕੀ ਕਹਿਣਾ ਚਾਹੋਗੇ?
ਵੇਖੋ ਬਾਬਾ ਜੀ, ਉਹਨਾਂ ਦੇ ਮੂੰਹ ਤੇ ਇੱਕ ਚਪੇੜ ਆ। ਜਿਹੜੇ ਲਾਈਵ ਹੋ ਕੇ ਕਹਿੰਦੇ ਸੀ ਨਾ ਜਥੇਬੰਦੀ ਇਸ ਕੇਸ 'ਚ ਵਿਕੀ ਆ, ਇਹ ਚਪੇੜ ਜਿਹੜੀ ਆ ਇਹ ਪ੍ਰਮਾਤਮਾ ਨੇ ਮਾਰੀ ਹੈ ਕਿ ਦੱਸੋ ਜਥੇਬੰਦੀ ਨਾ ਵਿਕੀ ਆ, ਨਾ ਇਹ ਜਥੇਬੰਦੀ ਭਵਿੱਖ 'ਚ ਵਿਕੇਗੀ, ਨਾ ਇਹ ਝੁਕੀ ਆ, ਨਾ ਇਹ ਝੁਕੇ ਝੁਕੇਗੀ। ਹੱਕ ਸੱਚ ਦੇ ਚੱਲਣ ਵਾਲੀ ਜਥੇਬੰਦੀ ਆ ਜੀ ਸਰਬੱਤ ਦਾ ਭਲਾ ਸਾਂਝਾ ਮੰਚ, ਤੇ ਐਵੇਂ ਹੀ ਜਿਹੜੀ ਆ ਗਰੀਬਾਂ ਦੇ ਹੱਕ ਸੱਚ ਦੀ ਗੱਲ ਕਰਦੀ ਰਹੇਗੀ।
ਠੀਕ, ਓਕੇ। ਸੋ ਸਾਡੇ ਨਾਲ ਇਸ ਕੇਸ ਨੂੰ ਜਿਨ੍ਹਾਂ ਨੇ ਲੜਿਆ ਹੈ ਨਾ ਤੇ ਅਖੀਰ ਤੱਕ ਪਹੁੰਚਾਇਆ ਹੈ, ਉਹ ਵਕੀਲ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ। ਅ, ਵਕੀਲ ਸਾਹਿਬ, ਕੀ ਨਾਮ ਤੁਹਾਡਾ?
ਮੈਂ ਜੀ ਐਡਵੋਕੇਟ ਸਰਬਜੀਤ ਸਿੰਘ ਸਾਂਦਰਾ।
ਇਸ ਕੇਸ ਨੂੰ ਲੜਦਿਆਂ ਚਾਰ ਸਾਲ ਦਾ ਸਮਾਂ ਲੱਗ ਗਿਆ ਹੈ ਤੇ ਉਹਨਾਂ ਚਾਰ ਸਾਲਾਂ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਦੇਖੋ ਜੀ, ਮੁਸ਼ਕਲਾਂ ਦਾ ਇੱਦਾਂ ਹੈਗਾ, ਸਾਨੂੰ ਤਾਂ ਚਲੋ ਰੂਟੀਨ ਮੈਟਰ ਹੈਗਾ, ਅਸੀਂ ਤਾਂ ਜੋ ਜਿੱਦਾਂ ਆਮ ਪ੍ਰੋਸੀਡਿੰਗ ਚੱਲਦੀ ਉੱਦਾਂ ਕੇਸ ਦੀ ਕੇਸ ਨੂੰ ਪ੍ਰੋਸੀਡ ਕੀਤਾ ਹੈ। ਇਹਦੇ ਵਿੱਚ ਜਿਹੜੇ ਵਿਕਟਮ ਹੈਗੇ, ਵਿਕਟਮ ਦੇ ਪੇਰੈਂਟਸ ਹੈਗੇ, ਜਿਹੜੇ ਮਦਰ ਫਾਦਰ ਹੈਗੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜੋ ਵੀ ਐਵੀਡੈਂਸ ਸਾਨੂੰ ਚਾਹੀਦਾ ਉਹ ਉਹਨਾਂ ਤੋਂ ਮਿਲਣਾ ਸਾਨੂੰ। ਇਸ ਕਰਕੇ ਉਹਨਾਂ ਨੂੰ ਜਿਹੜਾ ਉਹ ਡਰਾਉਂਦੇ ਧਮਕਾਉਂਦੇ ਸੀ, ਜਿਹੜੇ ਅਕਿਊਜ਼ਡ ਪਾਰਟੀ ਹੈਗੇ ਆ, ਉਹਨਾਂ ਨੂੰ ਕਾਫੀ ਥ੍ਰੈਟ ਵੀ ਕੀਤਾ ਇਹਨਾਂ ਨੇ, ਮਤਲਬ ਪੈਸੇ ਦੇ ਕੇ ਖਰੀਦਣ ਦੀ ਕੋਸ਼ਿਸ਼ ਵੀ ਕੀਤੀ। ਉਹ ਤੋਂ ਇਸ ਕਰਕੇ ਜਿਹੜਾ ਸਾਨੂੰ ਉਸ ਚੀਜ਼ ਤੋਂ ਬੜੀ ਮੁਸ਼ਕਲ ਆਈ, ਕਿਉਂਕਿ ਉਹ ਜੇਕਰ ਆਪਣਾ ਜਿਹੜੀ ਐਵੀਡੈਂਸ ਕਲੀਅਰਲੀ ਨਹੀਂ ਦਿੰਦੇ, ਉਹਨਾਂ ਦੇ ਤੱਕ ਕੇਸ ਜਿਹੜਾ ਉਹ ਸਾਡੇ ਫੇਵਰ 'ਚ ਨਹੀਂ ਹੁੰਦਾ।
ਅ, ਕਿਸੇ ਟਾਈਮ ਤੇ ਧਨਾਢ ਲੋਕ ਸਭ ਤੋਂ ਪਹਿਲਾਂ ਤਾਂ ਪਰਿਵਾਰ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਆ, ਫਿਰ ਪ੍ਰਸ਼ਾਸਨ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ। ਜਦੋਂ ਨਾ ਪ੍ਰਸ਼ਾਸਨ ਵੇਖਦਾ ਏ, ਨਾ ਪਰਿਵਾਰ ਵੇਖਦਾ ਏ, ਤਾਂ ਫਿਰ ਵਕੀਲ ਤੱਕ ਵੀ ਪਹੁੰਚ ਕਰਦੇ ਨੇ। ਅ, ਇਹੋ ਜਿਹਾ ਵੀ ਸਮਾਂ ਆਇਆ ਤੁਹਾਡੇ ਤੱਕ ਵੀ ਕਿਸੇ ਨੇ ਪਹੁੰਚ ਕੀਤੀ ਸੀ?
ਜੀ ਜੀ ਬਿਲਕੁਲ, ਸਾਡੇ ਤੇ ਵੀ ਜਿਹੜਾ ਸਾਨੂੰ ਵੀ ਜਿਹੜੇ ਜਿਹੜੇ ਅਕਿਊਜ਼ਡ ਪਾਰਟੀ ਹੈਗੇ, ਉਹਨਾਂ ਨੇ ਇਨਡਾਇਰੈਕਟਲੀ ਜਿਹੜਾ ਸਾਨੂੰ ਜਿਹੜਾ ਪੈਸੇ ਦੇ ਕੇ ਖਰੀਦਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉਹਨਾਂ ਨੂੰ ਜਿਹੜਾ ਫਲੈਟਲੀ ਰਿਫਿਊਜ਼ ਕੀਤਾ ਵੀ ਅਸੀਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ, ਨਾ ਕਦੀ ਕੀਤਾ ਤਾਂ ਨਾ ਹੀ ਕਰਨਾ ਅੱਗੇ। ਅਸੀਂ ਜਿਹੜਾ ਜਿਹੜਾ ਕੇਸ ਹੈਗਾ ਫ੍ਰੀ ਆਫ ਕਾਸਟ ਲੜਨਾ ਇਹਨਾਂ ਦਾ, ਤਾਂ ਫ੍ਰੀ ਆਫ ਕਾਸਟ ਲੜ ਕੇ ਜਿਹੜਾ ਜਿਹੜਾ ਉਹਨਾਂ ਅਕਿਊਜ਼ਡ ਨੂੰ ਜਿਹੜੀ ਹੈ ਸਜ਼ਾ ਦਿੱਤੀ ਹੈ।
ਅ, ਵਕੀਲ ਸਾਹਿਬ, ਕੇਸ ਨੂੰ ਲੜਦਿਆਂ ਖਰਚਾ ਵੀ ਆਉਂਦਾ ਏ, ਕੀ ਪਰਿਵਾਰ ਕੋ ਖਰਚਾ ਲਿਆ ਗਿਆ ਕਿ ਜਾਂ ਜਿਹੜਾ ਸਾਰਾ ਇਹ ਜਿਹੜਾ ਖਰ- ਖਰਚਾ ਏ ਇਹ ਜਥੇਬੰਦੀ ਨੇ ਕੀਤਾ?
ਇਹਦੇ ਦੇਖੋ ਜੀ, ਕੋਈ ਵੀ ਖਰਚਾ ਜਿਹੜਾ ਪਰਿਵਾਰ ਤੋਂ ਨਹੀਂ ਲਿਆ ਗਿਆ, ਇਹਨਾਂ ਤੋਂ ਇੱਕ ਰੁਪਿਆ ਵੀ ਨਹੀਂ ਲਿਆ ਗਿਆ। ਜਿਹੜਾ ਜੋ ਵੀ ਖਰਚਾ ਜਿਹੜਾ ਹੈਗਾ ਉਹ ਜਿਹੜਾ ਅਸੀਂ ਜਥੇਬੰਦੀ ਨਾਲ ਮਿਲ ਕੇ ਜਿਹੜਾ ਖਰਚਾ ਕੀਤਾ ਸਾਰਾ।
ਹੂੰ ਹੂੰ ਅ, ਉਸ ਲੜਕੇ ਨੂੰ, ਉਸ ਦੋਸ਼ੀ ਨੂੰ ਅ, ਕਿੰਨਾ ਜੁਰਮਾਨਾ ਹੋਇਆ ਤੇ ਕਿੰਨੀ ਸਜ਼ਾ ਹੋਈ ਹੈ?
ਹਾਂਜੀ। ਉਹਦੇ ਵਿੱਚ ਜਿਹੜਾ ਅਕਿਊਜ਼ਡ ਪਰਸਨ ਹੈਗਾ, ਉਹਨੂੰ ਜਿਹੜਾ ਜਿਹੜੇ imprisonment up to twenty year and fine up to rupees one lakh ਹੋਇਆ।
ਅ, ਅ, ਵਕੀਲ ਸਾਹਿਬ, ਕਿਸੇ ਟਾਈਮ ਤੇ ਜਦੋਂ ਸਜ਼ਾ ਹੋ ਜਾਂਦੀ ਹੈ ਨਾ, ਤੇ ਜਿਹੜਾ ਅ, ਕਿਸੇ ਟਾਈਮ ਤੇ ਜਿਹੜਾ ਦੋਸ਼ੀ ਹੁੰਦਾ ਉਹ ਅ, ਛੁੱਟੀ ਲੈ ਕੇ ਵੀ ਆ ਜਾਂਦਾ ਹੈ, ਕਿ ਇਹ- ਇਸ ਦੇ ਵਿੱਚ ਵੀ ਕੋਈ ਇਹੋ ਜਿਹਾ ਪ੍ਰੋਸੀਜਰ ਹੋਵੇਗਾ, ਉਹ ਉਹ ਕੁਝ ਸਮੇਂ ਬਾਅਦ ਜਾਂ ਸਾਲ ਬਾਅਦ ਜਾਂ ਡੇਢ ਸਾਲ ਬਾਅਦ ਉਹ ਛੁੱਟੀ ਉਹਨੂੰ ਮਿਲ ਸਕਦੀ ਹੈ?
ਨਹੀਂ ਜੀ, ਇਹਦੇ ਵਿੱਚ ਜਿਹੜਾ ਇਹ ਪੋਕਸੋ ਐਕਟ ਲੱਗਾ ਇਹਦੇ ਨਾਲ, ਜਿਹੜਾ ਪੋਕਸੋ ਐਕਟ ਵਿੱਚ ਜਿਹੜਾ ਕੋਈ ਵੀ ਇਦਾਂ ਦਾ ਪ੍ਰੋਵੀਜ਼ਨ ਨਹੀਂ ਹੁੰਦੀ, ਕਿਉਂਕਿ ਜਿਹੜੇ ਪੋਕਸੋ ਦੇ ਅੰਡਰ ਜਿਨ੍ਹਾਂ ਨੂੰ ਸਜ਼ਾ ਹੁੰਦੀ ਆ, ਉਹਨਾਂ ਨੂੰ ਕੋਈ ਛੁੱਟੀ ਵਗੈਰਾ ਜਿਹੜੇ ਜਿਹੜੀ ਜੁਡੀਸ਼ਰੀ ਵਿੱਚ ਜਿਹੜੀ ਲਾਅ ਦੇ ਵਿੱਚ ਨਹੀਂ ਪ੍ਰੋਵੀਜ਼ਨ ਹੈਗੀ ਜੀ।
ਇ- ਇਸ ਕੇਸ ਦੇ ਵਿੱਚ ਕਿੰਨੇ ਜਾਣਿਆਂ ਨੂੰ ਸਜ਼ਾ ਹੋਈ, ਕਿ ਜਾਂ ਇਕੱਲੇ ਦੋਸ਼ੀ ਨੂੰ ਵੀ ਸਜ਼ਾ ਹੋਈ, ਕਿ ਜਾਂ ਉਹਦਾ ਮਾਪਿਓ ਵੀ ਇਸ ਕੇਸ ਦੇ ਵਿੱਚ ਹੈਗਾ?
ਨਹੀਂ ਜੀ, ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ, ਜਿਹਨੇ ਜਿਹੜਾ ਰੇਪ ਕਮਿਟ ਕੀਤਾ ਹੈ, ਉਹਨੂੰ ਸਜ਼ਾ ਹੋਈ, ਕਿਉਂਕਿ ਜਿਹੜਾ ਪਰਚਾ ਦਰਜ ਹੈ ਉਹ ਇਕੱਲੇ ਇੱਕ- ਇੱਕ ਪਰਸਨ ਤੇ ਹੋਇਆ ਸੀ। ਇਸ ਕਰਕੇ ਜਿਹੜਾ ਮੇਨ ਅਕਿਊਜ਼ਡ ਹੈਗਾ, ਜਿਹੜਾ ਰੇਪਿਸਟ ਹੈਗਾ, ਉਸੇ ਨੂੰ ਇਕੱਲੇ ਨੂੰ ਸਜ਼ਾ ਹੋਈ।
ਤੇ ਫਿਰ ਉਹਨਾਂ ਪਰਿਵਾਰਾਂ ਨੂੰ ਅ, ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਅ, ਆਵਾਜ਼ ਨਹੀਂ ਚੁੱਕ ਪਾਉਂਦੇ?
ਮੈਂ ਦੇਖੋ ਜੀ, ਆਪਾਂ ਬੀਇੰਗ ਐਡਵੋਕੇਟ ਮੈਂ ਉਹਨਾਂ ਨੂੰ ਇਹੀ ਐਡਵਾਈਸ ਕਰੂੰਗਾ ਕਿ ਜੇ ਉਹ ਵੀ ਪਰਿਵਾਰ ਜਿਨ੍ਹਾਂ ਨਾਲ ਵੀ ਇਹ ਜਿਹੜੀ ਬੜਾ ਮਤਲਬ ਜਿਹੜਾ ਕ੍ਰਿਮੀਨਲ ਐਕਟ ਹੈਗਾ ਜਿਹੜਾ ਉਹਨਾਂ ਨਾਲ ਜਿਹੜਾ ਹੁੰਦਾ ਵਾ, ਉਹ ਜਿਹੜਾ ਉਹਨਾਂ ਨੂੰ ਦਬਾਉਣ ਦੀ ਬਜਾਏ ਉਹਨੂੰ ਹਾਈਲਾਈਟ ਕਰਨਾ ਚਾਹੀਦਾ, ਤਾਂ ਕਿ ਜਿਹੜਾ ਹੋਰ ਜਿਹੜੇ ਸਾਡੇ ਸਮਾਜ ਦੇ ਲੋਕ ਹੈਗੇ, ਉਹ ਉਹਨਾਂ ਨੂੰ ਵੀ ਜਿਹੜਾ ਬ- ਬਲ ਮਿਲ ਸਕੇ, ਉਹ ਵੀ ਜਿਹੜਾ ਇਹਨਾਂ ਦੇ ਇਹੋ ਜਿਹੇ ਰੇਪਿਸਟ ਜਾਂ ਜਿਹੜੇ ਗਲਤ ਮੈਂਟੈਲਿਟੀ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਅਗੇਂਸਟ ਜਿਹੜਾ ਉਹਨਾਂ ਨੂੰ ਸਜ਼ਾ ਦਿੱਤੀ ਜਾ ਸਕੇ ਅਤੇ ਜਿਹੜੀ ਗਾਂਹ ਜਿਹੜਾ ਸੁਸਾਇਟੀ ਉਹ ਸੁਧਾਰ ਹੋ ਸਕੇ।
ਥੋੜਾ ਸਮਾਂ ਜ਼ਿਆਦਾ ਨਹੀਂ ਲੱਗਿਆ ਕੇਸ ਨੂੰ ਲੜਦਿਆਂ?
ਸਮਾਂ ਦੇਖੋ ਜੀ, ਇਹਦੇ ਵਿੱਚ ਸਮਾਂ ਲੱਗਣ ਦਾ ਕਾਰਨ ਇੱਕ ਇਹ ਵੀ ਹੈਗਾ, ਜਿਹੜੀ ਪ- ਜਿਹੜੀ ਅਕਿਊਜ਼ਡ ਪਾਰਟੀ ਹੈਗੀ ਉਹ ਬੜੀ ਧ- ਧਨਾਢ ਵਿਅਕਤੀ ਹੈਗੇ ਸੀ। ਪੈਸੇ ਨਾਲ ਉਹਨਾਂ ਨੇ ਹੋਰ ਤਰੀਕਿਆਂ ਨਾਲ ਜੋ ਵੀ ਉਹਨਾਂ ਤੋਂ ਹੋਇਆ ਥ੍ਰੈਟ ਵਗੈਰਾ ਕਰਕੇ ਉਹ ਇਸ ਨੂੰ ਕੇਸ ਨੂੰ ਜਿਹੜਾ ਉਹਨਾਂ ਨੇ ਲਮਕਾਉਣ ਦੀ ਕੋਸ਼ਿਸ਼ ਕੀਤੀ, ਤਾਂ ਕਿ ਜਿਹੜਾ ਜਿਹੜਾ ਫਾਈਨਲ ਡਿਸੀਜਨ ਉਹਨਾਂ ਦੇ ਫੇਵਰ ਵਿੱਚ ਹੋ ਸਕੇ। ਉਸ ਕਰਕੇ ਜਿਹੜਾ ਉਹ ਕੇਸ ਵਿੱਚ ਜਿਹੜਾ ਟਾਈਮ ਥੋੜਾ ਵੱਧ ਲੱਗਾ ਜੀ।
ਠੀਕ ਹੈ, ਸੋ ਅ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਧੰਨਵਾਦ ਜੀ।
Thank you sir.
ਸੋ ਹੋਰ ਵੀ ਅ, ਵੀਰ ਸਾ- ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਉਹ ਵੀ ਜਥੇਬੰਦੀ ਨਾਲ ਜੁੜੇ ਨੇ। ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸਵਿੰਦਰ ਸਿੰਘ ਜੀ, ਮਾਝਾ ਜ਼ੋਨ ਚੇਅਰਮੈਨ ਜੀ।
ਕੀ ਕਹਿਣਾ ਚਾਹੁੰਦੇ ਜੋ ਕਿ ਉਹ ਚੌਂ ਸਾਲਾਂ ਬਾਅਦ ਇੱਕ ਬੱਚੀ ਨੂੰ ਇਨਸਾਫ ਮਿਲਿਆ ਹੈ?
ਸਭ ਤੋਂ ਪਹਿਲੇ ਤਾਂ ਅਸੀਂ ਇਹ ਗੱਲ ਕਰਨੀ ਚਾਹੁੰਦੇ ਹਾਂ ਕਿ ਵਕੀਲ ਸਾਹਿਬ ਔਰ ਜੱਜ ਸਾਹਿਬ ਨੂੰ ਅਸੀਂ ਸਲੂਟ ਕਰਦੀ ਹੈ ਸਾਡੀ ਜਥੇਬੰਦੀ ਕਿ ਉਹਨਾਂ ਨੇ ਭਾਵੇਂ ਚਾਰ ਸਾਲ ਬਾਅਦ ਹੀ ਇਨਸਾਫ ਦਿੱਤਾ ਵਾ, ਪਰ ਅੱਜ ਦੋਸ਼ੀ ਨੂੰ ਉਹਨਾਂ ਨੇ ਵੀਹ ਸਾਲ ਸਜ਼ਾ ਤੇ ਇੱਕ ਲੱਖ ਰੁਪਈਆ ਜੁਰਮਾਨਾ ਕੀਤਾ ਹੋਇਆ ਵਾ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ, ਔਰ ਦੂਜੇ ਵੀ ਜਿੰਨੇ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕੋਈ ਵੀ ਜੱਜ ਸਾਹਿਬ, ਅਸੀਂ ਉਹਨਾਂ ਅੱਗੇ ਇਹੀ ਅਰਦਾਸ ਬੇਨਤੀ ਉਹਨਾਂ ਦੀ ਕਰਦੇ ਕਿ ਪ੍ਰਮਾਤਮਾ ਉਹਨਾਂ ਦੀ ਦਿਨ ਦੁੱਗਣੀ ਤੇ ਚੌਗੁਣੀ ਰਾਤ ਉਹਨਾਂ ਦੀ ਲੰਬੀ ਉਮਰ ਕਰੇ। ਇਹੋ ਜਿਹੇ ਗਰੀਬ ਜਨਤਾ ਨੂੰ ਜਿਹੜਾ ਉਹ ਇਨਸਾਫ ਦੇ ਰਹੇ ਨਾ ਜੱਜ ਸਾਹਿਬ, ਸਾਡੇ ਤਹਿ ਦਿਲੋਂ ਅਸੀਂ ਉਹਨਾਂ ਨੂੰ ਧੰਨਵਾਦ ਕਰਦੇ ਹਾਂ।
ਅ, ਜਥੇਬੰਦੀ ਵੱਲੋਂ ਮੈਸੇਜ ਅਖੀਰ ਤੇ ਕੀ ਰਹੇਗਾ?
ਅਸੀਂ ਤੇ ਮੈਸੇਜ ਇਹ ਦੇ ਰਹੇ ਹਾਂ ਜਥੇਬੰਦੀ ਵੱਲੋਂ ਕਿ ਜੇ ਵੀ ਕਿਸੇ ਗਰੀਬ ਨਾਲ ਇਹੋ ਜਿਹੀ ਗੱਲਬਾਤ ਹੋ ਜਾਂਦੀ ਆ ਤੇ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ ਆ। ਅਗਰ ਤੁਸੀਂ ਉਹਦੀ ਗੱਲ ਥੱਲੇ ਆ ਕੇ ਦੱਬ ਜਾਓਗੇ ਕਿ ਸਾਡੀ ਧੀ ਦਾ ਇਹ ਜਿਹੜੀ ਆ ਜੀ ਉੱਪਰ ਗੱਲ ਚੁੱਕਾਂਗੇ ਤੇ ਹੋਰ ਹੱਲਾ ਹੁੱਲਾ ਹੋਏਗਾ, ਕਿੰਨਾ ਕੁ ਚਿਰ ਨਹੀਂ ਚੁੱਕੋਗੇ? ਆਖਰ ਉਹ ਜਿਹੜੀ ਗੱਲ ਆ ਬਿਲਕੁਲ ਸਾਹਮਣੇ ਆਉਣੀ ਆ। ਅਗਰ ਤੁਹਾਡੇ ਨਾਲ ਇਹੋ ਜਿਹੀ ਗੱਲਬਾਤ ਹੋ ਜਾਂਦੀ ਆ, ਉਸੇ ਟਾਈਮ ਤੇ ਜਿਹੜੀਆਂ ਵੀ ਜਥੇਬੰਦੀਆਂ ਹੈਗੀਆਂ ਉਹਨਾਂ ਤੱਕ ਪਹੁੰਚ ਜਲਦੀ ਤੋਂ ਜਲਦੀ ਕਰੋ ਕਿ ਉਸ ਦੋਸ਼ੀ ਨੂੰ ਸਜ਼ਾ ਜਿਹੜੀ ਆ ਜਲਦੀ ਤੋਂ ਜਲਦੀ ਮਿਲੇ।
ਸੋ ਧੰਨਵਾਦ। ਸੋ ਇਹ ਸਨ ਜਥੇਬੰਦੀ ਦੇ ਆਗੂ। ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਇੱਕ ਵੱਡੇ ਅ, ਕਦਮ ਅ, ਕਦਮ ਵੱਲ ਅ, ਤੁਰੀ ਹੈ ਕਿ ਇੱਕ ਛੋਟੀ ਬੱਚੀ ਨੂੰ ਇਨਸਾਫ ਦਿਵਾਇਆ ਹੈ ਔਰ ਚਾਰ ਸਾਲ ਲੱਗ ਗਏ ਨੇ। ਉਸ ਦੋਸ਼ੀ ਨੂੰ ਵੀਹ ਸਾਲ ਦੀ ਕੈਦ ਤੇ ਇੱਕ ਲੱਖ ਰੁਪਇਆ ਅ, ਜੁਰਮਾਨਾ ਹੋਇਆ ਹੈ। ਜਥੇਬੰਦੀ ਵੱਲੋਂ ਇੱਕ ਮੈਸੇਜ ਹੈ ਕਿ ਜਿਹੜੇ ਪਰਿਵਾਰ ਇੱਦਾਂ ਪੀੜਤ ਨੇ, ਜਿਹੜੇ ਪਰਿਵਾਰ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦੇ, ਉਹ ਜਥੇਬੰਦੀ ਤੱਕ ਪਹੁੰਚ ਕਰਨ, ਜਥੇਬੰਦੀ ਉਹਨਾਂ ਦੀ ਆਵਾਜ਼ ਬਣੇਗੀ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।